ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸੀਨੀਅਰ ਅਕਾਲੀ ਨੇਤਾ ਜਥੇਦਾਰ ਸਰਵਨ ਸਿੰਘ ਕੁਲਾਰ, ਜਿਨ੍ਹਾਂ ਦਾ ਪਿਛਲੇ ਸਾਲ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਪਹਿਲੀ ਬਰਸੀ ਮੌਕੇ ਮਹਾਨ ਗੁਰਮਤਿ ਸਮਾਗਮ ਗੁਰਦੁਆਰਾ ਸੁਖਚੈਨਾਣਾ ਸਾਹਿਬ, ਬੰਗਾ ਰੋਡ, ਫਗਵਾੜਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਜਿੱਥੇ ਪੰਥ ਪ੍ਰਸਿੱਧ ਕੀਰਤਨੀ ਜਥਿਆਂ ਨੇ ਕੀਰਤਨ ਕਰ ਆਈਆਂ ਸੰਗਤਾਂ ਨੂੰ ਗੁਰਬਾਣੀ ਨਾਲ ਜੋੜਿਆ, ਉੱਥੇ ਹੀ ਇਸ ਸਮਾਗਮ ਦੌਰਾਨ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਜਥੇਦਾਰ ਸਰਵਨ ਸਿੰਘ ਕੁਲਾਰ ਹਮੇਸ਼ਾ ਹੀ ਪਾਰਟੀ ਨੂੰ ਸਮਰਪਿਤ ਸਨ ਤੇ ਉਹਨਾਂ ਨੇ ਪਾਰਟੀ ਦੀ ਦਿਨ ਰਾਤ ਸੇਵਾ ਕੀਤੀ ਸੀ। ਉਹਨਾਂ ਕਿਹਾ ਕਿ ਜਥੇਦਾਰ ਸਰਵਨ ਸਿੰਘ ਕੁਲਾਰ ਆਪਣੀ ਵੱਖਰੀ ਹੀ ਛਾਪ ਛੱਡ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜੇ ਨੇ, ਜਿਨ੍ਹਾਂ ਦੀ ਘਾਟ ਹਮੇਸ਼ਾ ਹੀ ਪਰਿਵਾਰ ਦੇ ਨਾਲ-ਨਾਲ ਪਾਰਟੀ ਨੂੰ ਮਹਿਸੂਸ ਹੁੰਦੀ ਹੋਵੇਗੀ। ਉਹਨਾਂ ਕਿਹਾ ਕਿ ਜਿੰਨਾ ਸਾਥ ਉਹਨਾਂ ਨੇ ਦਿੱਤਾ, ਉਨਾ ਸਾਥ ਕਿਸੇ ਹੋਰ ਨੇ ਨਹੀਂ ਦਿੱਤਾ।
ਅੱਜ ਰੰਗਲੇ ਸੱਜਣ, ਪਰਮ ਮਿੱਤਰ ਸਰਦਾਰ ਸਰਵਨ ਸਿੰਘ ਕੁਲਾਰ ਦੀ ਪਹਿਲੀ ਬਰਸੀ। ਇੱਕ ਐਸਾ ਵਿਅਕਤੀ ਜਿਹੜਾ ਪਾਰਟੀ ਦੇ ਬਹੁਤ ਸਮਰਪਿਤ, ਬਹੁਤ ਮਿਹਨਤੀ ਔਰ ਦਿਨ ਰਾਤ ਕੰਮ ਕਰਨ ਵਾਲਾ, ਆਪਣੀ ਇੱਕ ਵੱਖਰੀ ਛਾਪ ਛੱਡ ਕੇ ਗਿਆ। ਜਿੰਨੀ ਮਿਹਨਤ ਉਹਨੇ ਕੀਤੀ, ਸ਼ਾਇਦ ਹੀ ਕੋਈ ਕਰ ਸਕਦਾ ਹੋਵੇ। ਮੈਂ ਤਿੰਨ ਚਾਰ ਇਲੈਕਸ਼ਨਾਂ ਉਹਦੇ ਨਾਲ ਲੜੀਆਂ ਔਰ ਜਿੰਨਾ ਸਾਥ ਉਹਨਾਂ ਨੇ ਮੈਨੂੰ ਦਿੱਤਾ, ਸ਼ਾਇਦ ਹੀ ਕੋਈ ਦੇ ਸਕਦਾ ਹੋਵੇ। ਉਹਨਾਂ ਦੇ ਹੁੰਦਿਆਂ ਸਾਰਾ ਕੰਮ ਉਹਨਾਂ ਦੇ ਛੱਡ ਕੇ ਬੇਫਿਕਰ ਹੋ ਜਾਈਦੇ ਸੀ ਔਰ ਜਿਸ ਤਰ੍ਹਾਂ ਉਹਨਾਂ ਨੇ ਕੰਮ ਕੀਤਾ, ਜਿਸ ਢੰਗ ਨਾਲ ਪਾਰਟੀ ਦੇ ਪ੍ਰਤੀ ਸਮਰਪਿਤ ਹੋ ਕੇ ਕੰਮ ਕੀਤਾ, ਪਾਰਟੀਆਂ ਸਾਡੀਆਂ ਵੱਖਰੀਆਂ ਵੱਖਰੀਆਂ, ਸਾਂਝ ਵੀ ਸੀ, ਪਰ ਅੱਜ ਜਿੱਥੇ ਸਾਂਝ ਨੂੰ ਪੂਰੀ ਰੱਖਦੇ ਆ, ਪਾਰਟੀ ਦੇ ਪ੍ਰਤੀ ਪੂਰਨ ਸਮਰਪਿਤ ਹੋ ਕੇ ਪਾਰਟੀ ਲਈ ਬੇਧੜਕ ਹੋ ਕੇ ਕੰਮ ਕੀਤਾ।
ਇਸ ਦੌਰਾਨ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਜਥੇਦਾਰ ਸਰਵਨ ਸਿੰਘ ਕੁਲਾਰ ਨੇ ਪਾਰਟੀ ਵਿੱਚ ਇੱਕ ਸੰਸਥਾ ਦੇ ਤੌਰ ਤੇ ਕੰਮ ਕੀਤਾ। ਉਨ੍ਹਾਂ ਆਖਿਆ ਕਿ ਜਥੇਦਾਰ ਸਰਵਨ ਸਿੰਘ ਕੁਲਾਰ ਦੀ ਘਾਟ ਹਮੇਸ਼ਾ ਹੀ ਮਹਿਸੂਸ ਹੁੰਦੀ ਰਹੇਗੀ।
ਧਾਮੀ ਸਾਹਿਬ ਬੈਠੇ ਨੇ। ਇੱਕ ਵਾਰੀ ਇਸ ਤਰ੍ਹਾਂ ਹੀ ਇੱਕ ਫੰਕਸ਼ਨ ਤੇ ਮਿਲੇ ਸੀ, ਅੱਜ ਉਸ ਇਸ ਤਰ੍ਹਾਂ ਹੀ ਮਿਲੇ ਨੇ। ਲੰਮੀ ਉਮਰ ਹੋ ਗਈ। ਕੁਲਾਰ ਸਾਹਿਬ ਨੇ ਇੱਕ ਸੰਸਥਾ ਦੀ ਤਰ੍ਹਾਂ ਕੰਮ ਕੀਤਾ। ਰਾਜਨੀਤਿਕ ਤੌਰ ਤੇ ਜਿਸ ਤਰ੍ਹਾਂ ਟੰਡਨ ਸਾਹਿਬ ਕਰ ਰਹੇ ਸਨ ਕਿ ਅੱਜ ਉਹ ਹੈ ਨਹੀਂ ਸੀ, ਉਹਨਾਂ ਦੀ ਘਾਟ ਮਹਿਸੂਸ ਕਰਦੀ ਹੈ ਪਾਰਟੀ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਉਹ ਮੇਰੇ ਨਾਲ ਬਹੁਤ ਸਾਰੇ ਮਸਲਿਆਂ ਉੱਤੇ, ਸਾਹਿਬ ਜਰਨੈਲ ਸਿੰਘ ਬੈਠੇ ਨੇ, ਸਾਂਝੀ ਗੱਲ ਕਰ ਲੈਂਦੇ ਸੀ।
ਇਸ ਮੌਕੇ ਸਰਦਾਰ ਜਰਨੈਲ ਸਿੰਘ ਵਾਹਦ ਨੇ ਜਥੇਦਾਰ ਸਰਬਨ ਸਿੰਘ ਕੁਲਾਰ ਨਾਲ ਬਿਤਾਏ ਪਲਾਂ ਨੂੰ ਯਾਦ ਕਰਦਿਆਂ ਕਿਹਾ ਕਿ ਉਹਨਾਂ ਨੇ ਜਥੇਦਾਰ ਸਰਬਨ ਸਿੰਘ ਕੁਲਾਰ ਨਾਲ ਮਿਲ ਕੇ ਬਹੁਤ ਸਾਲ ਸੇਵਾ ਕੀਤੀ ਹੈ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਵੀ ਜਥੇਦਾਰ ਸਰਬਨ ਸਿੰਘ ਕੁਲਾਰ ਦੀ ਜੀਵਨੀ ਸੰਬੰਧੀ ਜਾਣੂ ਕਰਵਾਇਆ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ ਵੀ ਆਪਣੇ ਸੰਬੋਧਨ ਵਿੱਚ ਕਿਹਾ ਕਿ ਜਥੇਦਾਰ ਸਰਬਨ ਸਿੰਘ ਕੁਲਾਰ ਦੀ ਘਾਟ ਤਾਂ ਕਦੇ ਵੀ ਪੂਰੀ ਨਹੀਂ ਹੋ ਸਕਦੀ। ਉਹਨਾਂ ਕਿਹਾ ਕਿ ਅੱਜ ਜਥੇਦਾਰ ਸਰਬਨ ਸਿੰਘ ਕੁਲਾਰ ਦਾ ਪਰਿਵਾਰ ਵੀ ਉਹਨਾਂ ਦੀ ਸੇਧ ਤੇ ਚੱਲ ਕੇ ਆਪਣਾ ਜੀਵਨ ਵਧੀਆ ਬਤੀਤ ਕਰ ਰਿਹਾ ਹੈ।
ਸਰਦਾਰ ਜਥੇਦਾਰ ਕੁਲਾਰ, ਜਿਨ੍ਹਾਂ ਦੀ ਅੱਜ ਪਹਿਲੀ ਬਰਸੀ ਇਸ ਪਵਿੱਤਰ ਸਥਾਨ ਤੇ ਮਨਾਈ ਜਾ ਰਹੀ ਹੈ। ਆਪ ਸੰਗਤਾਂ ਨੇ ਭਾਈ ਸਾਹਿਬ ਜੀ ਪਾਸੋਂ ਸਰਵਣ ਕੀਤਾ ਹੈ। ਸਰਵਣ ਕੁਲਾਰ ਸਿੰਘ ਜਥੇਦਾਰ ਜੀ ਬਾਰੇ ਉਹਨਾਂ ਨੇ ਜਦੋਂ ਕਰੋਨਾ ਦੇ ਸਮੇਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ ਉਹਨਾਂ ਨੇ। ਔਰ ਭਾਈ ਸਾਹਿਬ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਕੀਰਤਨੀ ਹੈ, ਉਹਨਾਂ ਦੇ ਪਰਥਾਏ ਇੱਕ ਬਚਨ ਕਰਕੇ ਗਏ ਨੇ। ਕਿਹੜਾ ਵਚਨ? ਜਥੇਦਾਰ ਕੁਲਾਰ ਸਾਹਿਬ ਜੀ ਨੇ ਦਾਸ ਦੇ ਨਾਲ ਵੀ ਬੜੀ ਵਾਰ ਵਿਚਾਰ ਕੀਤੀ ਔਰ ਗੁਰਮੁਖਾਂ ਦੇ ਨਾਲ ਵੀ ਬੜੀ ਵਿਚਾਰ ਕੀਤੀ ਉਹਨਾਂ ਨੇ ਵੀ ਕਿਉਂ ਨਾ ਹੋਵੇ ਇਸ ਪਵਿੱਤਰ ਸਥਾਨ ਤੇ ਹਰ ਐਤਵਾਰ ਦੇ ਐਤਵਾਰ ਕੀਰਤਨ ਦੇ ਦੀਵਾਨ ਸਜਾਏ ਜਾਣ।
ਅੱਜ ਅਸਾਂ ਉਸ ਆਪਣੇ ਵਿਛੜੇ ਸਾਥੀ ਸਰਵਣ ਸਿੰਘ ਜੀ ਕੁਲਾਰ ਦੇ ਇੱਥੇ ਬਰਸੀ 'ਤੇ ਇਕੱਠੇ ਹੋਏ ਹਾਂ, ਕਿਉਂਕਿ ਮੈਨੂੰ ਇੱਕ ਬੜਾ ਆਰਾਮ ਸੀ ਉਹਨਾਂ ਦਾ ਵੀ ਜਿਹੜਾ ਉੱਪਰੋਂ ਕੰਮ ਮੈਂ ਸਾਂਭੀ ਜਾਣਾ, ਥੱਲੇ ਉਹਨੇ ਕਰੀ ਜਾਣਾ, ਤੇ ਜਿੰਨੇ ਵੀ ਕੰਮ ਥੱਲੇ ਉਹ ਆਪੇ ਸੰਭਾਲੀ ਜਾਂਦੇ ਸੀ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ ਆਉਂਦੀ। ਕੋਈ ਜਥੇਬੰਦੀ ਬਣਾਉਣੀ, ਕੁਛ ਕਰਨੀ, ਉਹਨਾਂ ਨੇ ਖੱਬੇ ਹੱਥ ਨਾਲ ਲਿਖਣਾ, ਲਿਖ ਕੇ ਲਿਆਉਣੀ ਵੀ ਆਹ ਲਿਸਟ ਦੇਖ ਲਓ ਜੀ, ਆਹ ਠੀਕ ਹੈ। ਉਹ ਮੈਂ ਭਾਵੇਂ ਮੈਂ ਪ੍ਰਧਾਨ ਹੋਣਾ ਜ਼ਿਲ੍ਹੇ ਦਾ, ਚਾਹੇ ਮੈਂ ਇੰਚਾਰਜ ਹੋਣਾ, ਕੁਛ ਹੋਣਾ, ਲੇਕਿਨ ਕੰਮ ਸਾਰਾ ਉਹੀ ਕਰਦੇ ਸੀ ਸਾਰਾ, ਤੇ ਮੈਨੂੰ ਉਹਨਾਂ ਦਾ ਬੜਾ ਫਾਇਦਾ ਸੀ। ਪਰਿਵਾਰ ਨੂੰ ਤਾਂ ਘਾਟਾ ਪਿਆ ਪਿਆ, ਲੇਕਿਨ ਸਾਨੂੰ ਪਾਰਟੀ ਨੂੰ ਉਹਨਾਂ ਦਾ ਬਹੁਤ ਘਾਟਾ ਪਿਆ। ਪਰਮਾਤਮਾ ਉਹਨਾਂ ਦੀ ਰੂਹ ਨੂੰ ਜਿਹੜਾ ਸ਼ਾਂਤੀ ਬਖਸ਼ੇ।
ਇਸ ਮੌਕੇ ਸੋਹਣ ਸਿੰਘ ਠੰਡਲ, ਸਤਨਾਮ ਸਿੰਘ ਅਰਸ਼ੀ, ਜਰਨੈਲ ਸਿੰਘ ਵਾਹਦ, ਨਿਰਮਲ ਸਿੰਘ ਕੁਟੀਆ, ਸ਼ੰਭ ਵਾਲੀ ਦੇ ਮੁੱਖ ਸੇਵਾਦਾਰ ਸੰਤ ਬਾਬਾ ਗੁਰਚਰਨ ਸਿੰਘ ਜੀ, ਜਥੇਦਾਰ ਸਰੂਪ ਸਿੰਘ ਖਲਵਾੜਾ, ਕੁਲਵੰਤ ਰਾਏ ਪੱਬੀ, ਅਵਤਾਰ ਸਿੰਘ ਭੁੰਗਨੀ, ਰਣਜੀਤ ਸਿੰਘ ਖੁਰਾਨਾ, ਤੇਜਿੰਦਰ ਬਾਵਾ, ਮੋਹਨ ਸਿੰਘ ਸਾਈਂ, ਗੁਰਮੀਤ ਸਿੰਘ ਰਾਵਲਪਿੰਡੀ, ਰਜਿੰਦਰ ਸਿੰਘ ਚੰਦੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀ ਵਰਕਰਾਂ ਤੇ ਨੇਤਾਵਾਂ ਨੇ ਪਹੁੰਚ ਕੇ ਜਥੇਦਾਰ ਸਰਬਨ ਸਿੰਘ ਕੁਲਾਰ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਂਟ ਕੀਤੀਆਂ। ਸਮਾਗਮ ਦੇ ਅੰਤ ਵਿੱਚ ਜਥੇਦਾਰ ਸਰਬਨ ਸਿੰਘ ਕੁਲਾਰ ਦੇ ਬੇਟੇ ਅੰਮ੍ਰਿਤਪਾਲ ਸਿੰਘ ਕੁਲਾਰ ਨੇ ਆਈਆਂ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੀਤਾ।